ਕਿੰਨਾ ਕੁ ਚਿੱਟਾ ਵਿਕਦਾ ਬਾਈ ਇੱਥੇ?
ਚਿੱਟਾ ਬਈ ਵਾਧੂ ਵਿਕਦਾ ਜਿੱਥੇ। ਹਾਂ ਹਾਂ, ਆਹ ਦੇਖ ਲੈ ਕੋਲੇ ਖੜਾ ਬਈ, ਹਰੇਕ ਏਰੀਏ 'ਚ ਕੋਈ ਇਹ।
ਜਿੰਨਾ ਮਰਜ਼ੀ ਲੈ ਲਓ। ਤੇ ਪੁਲਿਸ ਕੁਛ ਨਹੀਂ ਕਹਿੰਦੀ? ਕੋਈ ਲੀਡਰ, ਇੰਨੇ ਲੀਡਰ ਆ ਯਾਰ, ਪਿੰਡ ਦਾ ਆਪ ਖੁਦ ਇੱਕ ਐਮਐਲਏ, ਉਹ ਆਉਂਦਾ ਨਹੀਂ ਕਦੇ। ਇਕੱਠ ਆ ਲੱਖਾ ਸਿੰਘ ਸਿਧਾਣਾ ਦਾ ਪਿੰਡ ਰਾਮਪੁਰੇ ਦੇ ਵਿੱਚ ਅਸੀਂ ਖੜੇ ਆ। ਸਾਡੇ ਨਾਲ ਨੌਜਵਾਨ ਖੜੇ ਆ ਜਿਹੜੇ ਕਿ ਲੱਖੇ ਦੀ ਸਪੋਰਟ ਦੇ ਵਿੱਚ ਡਟੇ ਹੋਏ ਆ, ਦਿਨ ਰਾਤ ਲੱਗੇ ਹੋਏ ਆ। ਕਰਦੇ ਇਹਨਾਂ ਨਾਲ ਗੱਲਾਂ ਬਾਤਾਂ ਕਿ ਬਾਈ ਕੀ ਦੇਖ ਕੇ ਤੁਸੀਂ ਲੱਖੇ ਦਾ ਸਾਥ ਦੇ ਰਹੇ ਹੋ?
ਪਹਿਲਾਂ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਲੱਖੇ ਦਾ ਆਪਾਂ ਬਈ ਸਾਥ ਤਾਂ ਦੇ ਰਹੇ ਹਾਂ ਕਿਉਂਕਿ ਇਹ ਹਰੇਕ ਮੁੱਦੇ ਤੇ ਪੰਜਾਬ ਦੇ ਬੋਲਦਾ ਗਾ ਤੇ ਹਰੇਕ ਬੰਦੇ ਨਾਲ, ਚਾਹੇ ਕੋਈ ਛੋਟਾ ਚਾਹੇ ਵੱਡਾ ਬੰਦਾ, ਹਰੇਕ ਨਾਲ ਖੜਦਾ ਗਾ ਪਹਿਲ ਦੇ ਆਧਾਰ ਤੇ। ਤੇ ਬਾਕੀ ਹੋਰ ਵੀ ਜਿੰਨੇ ਆਪਣੇ ਸਾਰਿਆਂ ਨੂੰ ਪਤਾ ਹੀ ਆ ਪੰਜਾਬੀ ਦੇ ਪਾਣੀਆਂ ਦਾ ਮੁੱਦਾ, ਤੇ ਸਾਰਿਆਂ ਤੇ ਖੁੱਲ੍ਹ ਕੇ ਬੋਲਦਾ ਗਾ, ਤੇ ਤਾਂ ਬਈ ਅਸੀਂ ਫਿਰ ਇਹਦੇ ਬੰਨੇ।
ਪਹਿਲਾਂ ਐਮਐਲਏ ਦੇ ਇਲੈਕਸ਼ਨ ਹੋਏ ਸੀ, ਇਸੇ ਥਾਂ ਤੇ ਲੱਖੇ ਨੇ ਆ ਕੇ ਵਾਅਦਾ ਕੀਤਾ ਸੀ ਵੀ ਮੈਂ ਬੱਚਿਆਂ ਦੀਆਂ ਫੀਸਾਂ ਮਾਫ ਕਰਾਉਂਗਾ, ਮੈਂ ਨਸ਼ੇ ਬੰਦ ਕਰਾਉਂਗਾ। ਕੀ ਕੋਈ ਹੱਥ ਖੜਾ ਕਰਕੇ ਦੱਸ ਸਕਦਾ ਇੰਨੇ ਬੰਦਿਆਂ ਚੋਂ ਕਿ ਉਹਨੇ ਕਰਾਤੇ ਕਿ ਨਹੀਂ?
ਹਾਂ ਬਈ, ਉਹਦਾ ਜਵਾਬ ਮੈਂ ਦਿੰਦਾ। ਉਹ ਬਈ ਵਾਅਦਾ ਕੀਤਾ ਸੀ, ਆਪਾਂ ਮੰਨਦੇ ਹਾਂ। ਗੱਲ ਕਰ ਉਦੋਂ ਜਿੱਤਿਆ ਨਹੀਂ ਨਾ ਸੀਗਾ ਉਹ। ਜੇ ਬੰਦਾ ਕੱਲ ਨੂੰ ਜੇ ਸੱਤਾ ਚ ਆਉਂਦਾ, ਕੋਈ ਐਮਐਲਏ ਬਣਦਾ, ਕੋਈ ਬਹੁਮਤ ਨਾਲ ਜਿੱਤਦਾ, ਜੇ ਫੇਰ ਨਾ ਆਪਾਂ ਕਰਦੇ, ਫੇਰ ਆਪਾਂ ਉਹਨਾਂ ਨੂੰ ਸਵਾਲ ਕਰਦੇ ਵੀ ਹਾਂ ਵੀ ਭਾਈ ਤੁਸੀਂ ਆਹ ਵਾਅਦਾ ਕੀਤਾ ਸੀਗਾ, ਆਹ ਨਹੀਂ ਕੀਤਾ। ਤੇ ਇਸੇ ਕਰਕੇ ਬਈ ਅਸੀਂ ਉਦੋਂ ਆਹ ਜਿੰਨੇ ਬੰਦੇ ਖੜੇ ਆ ਸਾਰੇ ਝਾੜੂ ਕੰਨੀ ਸੀਗੇ ਉਦੋਂ। ਮੈਂ ਆਪ ਵੀ ਉਦੋਂ ਝਾੜੂ ਨੂੰ ਵੋਟ ਪਾਈ ਆ ਵੀ ਹਾਂ ਉਦੋਂ, ਕਿਉਂਕਿ ਇਹਨਾਂ ਦੀ ਉਹ ਸਰਕਾਰ ਆਪਾਂ ਪਹਿਲਾਂ ਦੇਖੇ ਨਹੀਂ ਸੀ ਬੰਦੇ ਕਿਵੇਂ ਦੇ ਆ, ਤਾਂ ਕਰਕੇ ਹੁਣ ਆਪਾਂ ਨੂੰ ਬਾਅਦ ਚ ਅਸਲੀਅਤ ਹੁਣ ਪਤਾ ਲੱਗੀ ਆ ਵੀ ਹੁਣ 2.5 ਸਾਲ ਹੋਏ ਕੋਈ ਚਿੱਟੇ ਦੇ ਕਾਰਵਾਈ ਨਹੀਂ ਹੋਈ ਜਾਂ ਕੋਈ ਹੋਰ ਕੋਈ ਪ੍ਰਵਾਸ ਉਵੇਂ ਹੋਈ ਜਾਂਦਾ। ਹੁਣ ਆਪਾਂ ਚਿੱਟੇ ਨਾਲ ਦੇਖਦੇ ਹਾਂ ਕਿਵੇਂ ਜਿੱਥੇ ਪਹਿਲਾਂ ਕੋਈ।
ਕਿੰਨਾ ਕੁ ਚਿੱਟਾ ਵਿਕਦਾ ਬਾਈ ਇੱਥੇ?
ਚਿੱਟਾ ਬਈ ਵਾਧੂ ਵਿਕਦਾ ਜਿੱਥੇ। ਹਾਂ ਹਾਂ, ਆਹ ਦੇਖ ਲੈ ਕੋਲੇ ਖੜਾ ਬਈ, ਹਰੇਕ ਏਰੀਏ 'ਚ ਕੋਈ ਇਹ।
ਜਿੰਨਾ ਮਰਜ਼ੀ ਲੈ ਲਓ। ਤੇ ਪੁਲਿਸ ਕੁਛ ਨਹੀਂ ਕਹਿੰਦੀ? ਕੋਈ ਲੀਡਰ, ਇੰਨੇ ਲੀਡਰ ਆ ਯਾਰ, ਪਿੰਡ ਦਾ ਆਪ ਖੁਦ ਇੱਕ ਐਮਐਲਏ, ਉਹ ਆਉਂਦਾ ਨਹੀਂ ਕਦੇ।
ਜਦੋਂ ਕਮੇਟੀਆਂ ਨਹੀਂ ਬਣੀਆਂ, ਕਮੇਟੀਆਂ ਬਣੀਆਂ ਸੀ ਬਈ, ਉਦੋਂ ਐਮਐਲਏ ਕੋਲੇ ਗਏ ਸੀਗੇ ਆਪਣੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਹੈਗੇ, ਉਦੋਂ ਬਸ ਇਹਨਾਂ ਨੂੰ ਲਿੱਲ ਪਿੱਲ ਕਰਕੇ ਕਹਿ ਹਾਂ ਕਿ ਤੁਸੀਂ ਕੀ ਲੈਣਾ, ਕਿ ਐਂ ਕੀ ਲੈਣਾ।
ਸੁਖਵੀਰ ਸਿੰਘ ਮੈਸਰਖਾਨਾ ਆਮ ਆਦਮੀ ਪਾਰਟੀ ਦਾ ਐਮਐਲਏ, ਇੱਥੋਂ ਦਾ ਜਿੱਤਿਆ ਹੋਇਆ ਐਮਐਲਏ ਆ, ਉਹਦੇ ਤੱਕ ਮੰਗ ਲੈ ਕੇ ਗਏ ਕਿ ਬਈ ਸਾਡੇ ਚਿੱਟਾ ਬੰਦ ਕਰਾ ਦਿਓ?
ਨਹੀਂ ਬਈ, ਪਹਿਲੀ ਗੱਲ ਤਾਂ ਫਰਜ਼ ਇਹਨਾਂ ਦਾ ਭਗਵੰਤ ਮਾਨ, ਹੁਣ ਮੰਨ ਲਾ ਲੋਕਾਂ ਨੇ ਐਡੀ ਬਹੁਮਤ ਦਿੱਤੀ ਸੀ ਇਹਨੂੰ 92 ਐਮਐਲਏ, ਅੱਜ ਤਾਈਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਆਏ ਹੋਣੇ। ਤੇ ਦੂਜੀ ਗੱਲ, ਇਹਨੂੰ ਆਪ ਹੀ, ਇਹ ਬੰਦੇ ਨੂੰ ਆਪ ਹੀ ਚਾਹੀਦਾ ਸੀਗਾ ਵੀ ਚਿੱਟਾ ਰੋਕਣਾਗਾ ਵੀ ਕੀ ਕਰਨ ਵੀ ਡੇਲੀ 10 15 20 ਡੇਲੀ। ਅੱਗੇ ਜੇ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ 10 ਮਰਦੇ ਤਾਂ ਹੁਣ 20 ਮਰਨ ਲੱਗ ਗਏ।
ਖਬਰਾਂ 'ਚ ਤਾਂ ਇਹ ਆਉਂਦਾ ਕਿ ਅੱਜ ਇੰਨੇ ਅਸੀਂ ਚਿੱਟੇ ਵਾਲੇ ਵੱਡੇ ਵਪਾਰੀ ਫੜ ਲਏ, ਇੰਨੇ ਮਗਰਮੱਛ ਫੜ ਲਏ, ਕੀ ਉਹ ਝੂਠ ਆ ਫਿਰ?
ਲੈ ਬਈ ਆਹ ਖੜਿਆ, ਸਾਰੇ ਦੱਸ ਦੇਣਗੇ ਕਿਤੋਂ ਕੋਈ ਫੜਿਆ ਗਿਆ ਹੈਗਾ।
ਦੱਸੋ ਬਈ, ਵਿਕਦਾ ਇੱਥੇ ਚਿੱਟਾ ਕਿ ਨਹੀਂ ਵਿਕਦਾ?
ਵਿਕਦਾ, ਵਿਕਦਾ ਬਾਈ, ਪੂਰਾ ਵਿਕਦਾ, ਫੁੱਲ ਵਿਕਦਾ ਬਈ।